क्या बातें कर रहे हो?
ਕੋਈ ਨਹੀਂ।
ਇਹ ਕਹਿਣ ਡਈ ਆ ਕਿ ਮੈਨੂੰ ਡਰ ਆ ਕਿ ਮੇਰੀ ਮੰਮਾ ਫੇਰ ਨਾ ਚੱਲ ਜੇ।
अरे मैं कहाँ जाऊंगी, कहीं नहीं जाऊंगी अब मैं।
ਪੱਕਾ?
हाँ। कितनी प्यारी बेटी थी ना ये।
ਵੇਲਾ ਤੈਨੂੰ ਕਿੰਨਾ ਪਿਆਰ ਕਰਦੀ ਆ। ਇਦਾਂ ਰਿਹਾ ਕਰੋ ਪਿਆਰ।
मुझे लगता था कि मेरी किस्मत ना बहुत ही खराब है, लेकिन जब से जे मिली है ना तब से लगता है कि नहीं, जो कुछ भी हुआ अच्छे के लिए हुआ था।
ਇਹਦੇ ਕਰਮ
लेकिन मनप्रीत के जाने का अफसोस है।
ਇਹ ਤਾਂ ਬਹੁਤ ਕਰਮਾਂ ਵਾਲੀ ਹੈ। ਬਸ।
अरे सरदार जी आप हिंदी बोलते हैं, पर समरीत मुझे ना पंजाबी सिखा दो जल्दी जल्दी से, नहीं तो सरदार जी हिंदी बोलेंगे।
ਹਾਂ ਸੈਮ, ਆਪਾਂ ਵੀ ਹਿੰਦੀ ਬੋਲਣ ਲੱਗ ਪੈਣਾ ਜਾਪਦਾ।
ਮੈਨੂੰ ਤਾਂ ਆਂਦੀ ਆ ਅੱਧੀ।
ਨਹੀਂ, ਆਪਾਂ ਪੰਜਾਬੀ ਸਿੱਖਣੀ ਪੁੱਤ।
सरदार जी चलो इसमें से ना घास निकालूं मैं, तो आप लोग खेल लो।
ਨਹੀਂ, ਤੂੰ ਰਹਿਣ ਦੇ, ਮੈਂ ਕੱਢ ਦੇਣਾ ਚੋਂ।
नहीं, मैं निकालती हूँ ना।
ਤੇ ਮੈਂ ਵਿਹਲੇ ਨੇ ਕੀ ਕਰਨਾ, ਤੂੰ ਘਰ ਦਾ ਕਰ।
समरीत ने मुझे बताया था कि इसकी मम्मा को ना बागवानी का शौक था, तो मुझे भी बहुत शौक है।
ਠੀਕ।
मुझे तो ये भी बहुत अच्छा लगता है कि तुम्हारे खेत में कितना हरा भरा है ना, कितना खुला खुला है जहाँ पर, तो मैं इसको निकाल लेंगी।
ਹੂੰ ਹੂੰ ਚੱਲ ਮੈਂ ਕਹੀ ਲੈ ਕੇ ਆਉਣਾ ਵਾ, ਆੜਾ ਬਾਹਰ ਕਹੀ ਨਾ ਕਰ ਦੇਣਾ, ਅੰਦਰੋਂ ਤੂੰ ਕੱਢ ਦੇ ਆੜਾ।
चलो ठीक है फिर।
ਤੇ ਛੇਤੀ ਹੋ ਜਾਣਾ, ਦੋਵੇਂ ਕੰਮ ਕਰਾਂਗੇ।
हाँ समझी, तुम ना खेल लो, नहीं पढ़ लो तुम जाकर।
नहीं, बाद में।
थोड़ा सा पढ़ लो ना, तेरे तुम्हारे पेपर चल रहे हैं तो फिर पास होगी अच्छे नंबर लेकर।
ठीक है।
ठीक है ना, मुझसे पूछ लेना कुछ भी। हिंदी मुझे आती है, पंजाबी तो मुझे आती नहीं पढ़नी।
ਹਿੰਦੀ ਦਾ ਹੀ ਪੇਪਰ ਮੇਰਾ ਸਵੇਰੇ।
हिंदी का है?
ਹੂੰ।
चलो फिर मैं ना थोड़ा सा निपटा लूँ काम, फिर मैं तुम्हें पढ़ाती हूँ। चलो।
ਠੀਕ।
क्या बोला? इधर आओ, इधर आओ। क्या बूटे तोड़ते आ? अरे नहीं, ये तो घास है। हाँ, ये तो घास है। हाँ, ये भी घास ही है, बूटा नहीं है कोई भी। देख लो तुम्हारा बच्चा बोल रहा है हमारे बूटे तोड़ते तुसी।
ਜਾ ਮੇਰਾ ਪੁੱਤ ਖੇਡ, ਉੱਥੇ ਖੇਡ ਲੋ ਅੰਦਰ, ਜਾ ਖੇਡ ਲਾ।
ਨੀ ਕੁੜੇ, ਤੈਨੂੰ ਸਮਝ ਨਹੀਂ ਲੱਗ, ਤੈਨੂੰ ਮੈਂ ਕਿਹਾ ਸੀ ਮੇਰੇ ਲਈ ਚਾਹ ਘੁੱਟ ਬਣਾ ਕੇ ਦੇ, ਤੂੰ ਵੀ ਫਿਰ ਵੇਲਾ ਐਡੀ ਢੀਠ ਆ ਨਾ ਕਿਤੇ, ਲਏ ਰੱਬ ਦਾ ਨਾਂ ਤੇ ਚਾਹ ਨੀ ਓ ਬਣਾ ਕੇ ਦਿੱਤੀ ਤੂੰ ਵੀ ਕਿਤੇ।
अरे चाय खुद बनाकर पी लो, मैंने बोला कि मत बोलो चाय चाय चाय।
ਤੇ ਬਣਾ ਤੇ ਮੈਂ ਆਪ ਵੀ ਲੈਣੀ ਸੀ। ਹੁਣ ਜਿਹੜੇ ਬੰਦੇ ਕੋ ਸਿਰ ਪੀੜ ਜਿਹਨੂੰ ਜ਼ਿਆਦਾ ਮਰਨ ਡਿਆ, ਉਹਦੇ ਕੋ ਉਹੋ ਜਿਹਾ ਖੰਡ ਪੱਤੀ ਥੋੜਾ ਪੈਂਦਾ ਵਾ। ਤੂੰ ਬਣਾ ਦੇ ਹਾਂ, ਕੀ ਹੋ ਜਾਣ ਲੱਗਾ, ਫੇਰ ਆਣ ਕੇ ਆ ਕਰਨੀ। ਨੀ ਤੈਨੂੰ ਕਹਿਣ ਡਈ ਉੱਠ ਕੇ ਮੇਰੇ ਵਾਸਤੇ ਚਾਹ ਬਣਾ ਲਾ ਹਾਂ ਘੁੱਟ।
अरे अगर चाय मैं बनाऊंगी तो ये क्या तुम्हारा बाप बनाएगा?
ਨੀ ਖਬਰਦਾਰ ਜੇ ਮੇਰੇ ਪਿਓ ਵੱਲ ਗਈ ਤੇ ਮੇਰੇ ਖਾਨਦਾਨ ਵੱਲ ਕੀ ਕਰਨ ਗਈ? ਮੈਂ ਤੇਰੇ ਸਾਹਮਣੇ ਖਲੋਤੀ, ਮੇਰੇ ਨਾਲ ਗੱਲ ਕਰ ਹਾਂ।
अभी बहुत मिर्ची लग रही है, बार बार बोली जा रहे हो।
ਆਹੋ ਲੱਗਣ ਡਈ। ਮੇਰੀ ਗੱਲ ਸੁਣ ਲਾ, ਖਬਰਦਾਰ ਜੇ ਮੈਨੂੰ ਜਾਂ ਮੇਰੇ ਮੁੰਡੇ ਨੂੰ, ਘਰ ਵਾਲੇ ਨੂੰ ਜਾਂ ਮੇਰੇ ਖਾਨਦਾਨ ਵੱਲ ਗਈ ਨਾ, ਅੜੀ ਤੇਰੀ ਜ਼ਬਾਨ ਆ ਨਾ ਵੱਢ ਕੇ ਨਾ ਮੈਂ ਇੱਥੇ ਨੱਪ ਦੇਣੀ ਤੈਨੂੰ ਮੈਂ ਦੱਸਦਾ ਈ।
ये उंगली ना नीचे कर लो, नहीं तो तोड़ कर रख दूंगी।
ਹਾਂ ਨੀ ਕੀ ਕਰੂੰਗੀ ਦੱਸ ਦੱਸ।
अरे मैं गिरने लगी थी।
ਤੇ ਗਿਰ ਜਾ, ਡਿੱਗ ਜਾ, ਮਰ ਜਾ ਮੇਰੀ ਵੱਲੋਂ ਇੱਥੇ ਡਿੱਗ ਕੇ। ਹੈਂ ਭੂਵੇ ਚੜੀ, ਚੱਲ ਉੱਡ ਜਾ, ਜਾ ਕੇ ਚਾਹ ਬਣਾ ਕੇ ਦੇ, ਤੈਨੂੰ ਮੈਂ ਕਹਿਣ ਡਈ ਚੱਲ।
इसका मतलब कि तुम ऐसे नहीं मानोगी।
ਹਾਂ ਬਸ ਚੱਲ ਮੇਰੇ ਲਈ ਚਾਹ ਬਣਾ ਜਾ ਕੇ।
मैंने बोला कि मुझे ऐसे मत करो कि ये मत समझना कि मैं मनप्रीत हूँ। शक्लें मनप्रीत जैसी हो सकती है, एक जैसी है, लेकिन स्वभाव नहीं।
ਨੀ ਬਸ ਕਰ, ਜਾ, ਜਾ ਕੇ ਚਾਹ ਬਣਾ।
अरे तुम
ਕੀ ਆ ਪੁੱਤ? ਕੀ ਆ ਪੁੱਤ?
ਹਾਏ ਮੰਮੀ, ਕਿੱਕਲੀ ਪਾਉਣ ਡਈਆਂ ਸੀ।
ਕਿੱਕਲੀ ਪਾਉਣ ਡਈ ਤੂੰ ਇੱਥੇ ਤੇ ਰੌਲਾ ਇੰਨਾ ਪਾਇਆ, ਤੂੰ ਆਖਰੀ ਤੇਰੀ ਮੈਂ ਵੱਢ ਦੇਣਾ ਤੈਨੂੰ, ਸੁੱਟ ਦੇਣਾ ਤੈਨੂੰ, ਕਈ ਕੁਛ ਬੋਲਣ ਡਈ ਤੂੰ।
ਹਾਏ ਮੰਮੀ, ਮੈਨੂੰ ਚੱਕਰ ਆ ਗਈ ਓ।
ਬਹੁਤੇ ਚਲਾਕੀਆਂ ਨਾ ਕਰ, ਤੇਰੇ ਚੱਕਰਾਂ ਨੇ ਅੱਗੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਵਾ। ਗਾਂਹ ਦਫਾ ਹੋ ਜਾ ਕੇ, ਹੱਦ ਹੋ ਗਈ ਤੇਰੇ ਵਾਲੀ, ਕਿੱਕਲੀ ਪਾਉਣ ਡਈ ਤੂੰ।
ਮੰਮੀ, ਇਹਨੂੰ ਥੋੜੇ ਦਿਨ ਪਤਲੀ ਦਾਲ ਬਣਾ ਕੇ ਖਵਾਓ, ਨਾਲ ਸੁੱਕੀਆਂ ਰੋਟੀਆਂ।
ਤੂੰ ਉਹਦੇ ਮਗਰ ਹੀ ਪਈ, ਜੇ ਉਹ ਅੰਦਰ ਵੜਦੀ ਅੰਦਰ ਜਾਨੀ ਮਗਰ, ਜੇ ਉਹ ਬਾਹਰ ਆਉਂਦੀ ਤੂੰ ਬਾਹਰ ਮਗਰੇ ਆ ਜਾਨੀ ਆ, ਤੂੰ ਚੰਗੀ ਆ। ਚੱਲ ਪੁੱਤ ਉੱਠ, ਕੋਈ ਕੰਮ ਨਹੀਂ ਕਰਨਾ।
अरे नहीं, मुझे कर लेने दो।
ਰਹਿਣ ਦੇ, ਰਹਿਣ ਦੇ, ਤੂੰ ਉੱਠ ਉੱਠ, ਕੋਈ ਕੰਮ ਨਹੀਂ ਕਰਨਾ, ਰੈਸਟ ਕਰ ਤੂੰ ਵੀ ਘੜੀ। ਇਹਦੇ ਕੋ ਕਰਾਉਣੀ ਮੈਂ ਸਾਰਾ ਕੰਮ, ਇਹਦੇ ਕੋ ਕਰਾਉਂਗੀ, ਆ ਜਾ ਤੂੰ।
अभी इसको बता दो कि मेरे साथ पंगा मत ले।
ਸੁੱਖ, ਸੁਣ ਮੇਰੀ ਗੱਲ, ਕਿੱਦਾਂ ਤੈਨੂੰ ਮੈਂ ਸਮਝਾਵਾਂ? ਤੈਨੂੰ ਮੈਂ ਬੜੀ ਵਾਰ ਕਹਿੰਨੀ ਆ ਵੀ ਬਹੁਤ ਕੁਝ ਹੋ ਚੁੱਕਾ ਵਾ ਅੱਗੇ ਸਾਡੇ ਨਾਲ, ਹੁਣ ਹੀ ਸਮਝ ਜਾ। ਜੇ ਤੂੰ ਅੱਗੇ ਗਲਤੀ ਕੀਤੀ ਸੀ ਨਾ ਤੇ ਤੈਨੂੰ ਮਾਫ ਕਰਤਾ ਸੀ ਸਾਰਿਆਂ ਨੇ, ਫਿਰ ਵੀ ਚੱਲ ਤੇਰੇ ਵੱਲ ਦੀ ਗੱਲ ਕੀਤੀ ਸੀ ਕੁਛ ਨਾ ਕੁਛ, ਤੇ ਹੁਣ ਤੇਰੀ ਗਲਤੀ ਨਹੀਂ ਹੋਣੀ, ਹੁਣ ਤੇਰਾ ਗੁਨਾਹ ਹੋਣਾ ਈ ਓ। ਹੁਣ ਤੂੰ ਕਿਉਂ ਨਹੀਂ ਜੀਣ ਦਿੰਦੀ ਕੁੜੀ ਨੂੰ? ਤੂੰ ਕਿੱਦਾਂ ਸੁਧਰਨਾ ਮੈਨੂੰ ਇਹ ਦੱਸ ਪਹਿਲਾਂ।
ਲੈ ਦੱਸ। ਅੱਛਾ, ਤੈਨੂੰ ਮਹਾਰਾਣੀ ਨੂੰ ਹੁਣ ਕੁਛ ਨਾ ਆਖਾਂ ਤੇ ਫੇਰ ਗੱਲ ਚੰਗੀ ਆ ਹਨਾ? ਜੇ ਤੈਨੂੰ ਸਮਝਾਵਾਂ ਤੇ ਟੱਪ ਕੇ ਚਲ ਜਾਨੀ ਉੱਠ ਕੇ। ਗਲਤੀਆਂ ਕਰਨ ਲੱਗੀ ਤੂੰ ਕੁਛ ਵੇਖਦੀ ਨੀ ਗੀ। ਕੀ ਘੁੱਟ ਚਾਹ ਬਣਾ ਕੇ ਪੀ ਲਾ, ਡੱਫ ਲਾ ਗਾਂਹ ਤੂੰ। ਤੂੰ ਉਹਦੇ ਮਗਰ ਹੀ ਪੈ ਗਈ ਚਾਹ ਨੂੰ।
ਕੀ ਹੋਇਆ ਵਾ?
ਕੀ ਹੋਣਾ ਵਾ, ਇਹ ਤੇ ਟਿਕਦੀ ਨੀ ਗੀ ਸੁੱਖ ਜਿਹੜੀ ਆ।
ਕੀ ਕਹਿੰਦੀ ਆ?
ਉਹ ਜਿਹੜੀ ਆਈ ਨਵੀਂ ਨੂੰਹ ਰਾਣੀ, ਜੇ ਉਹ ਅੰਦਰ ਤੋਂ ਉਹਦੇ ਅੰਦਰ ਮਗਰ, ਜੇ ਬਾਹਰ ਜਾਂਦੀ ਤਾਂ ਉਹਦੇ ਬਾਹਰ ਮਗਰ, ਆਹ ਕੰਮ ਕਰ ਲਾ, ਆਹ ਕੰਮ ਕਰ ਲਾ। ਦੱਸ ਉਹ ਵਿਚਾਰੀ ਕੀ ਗੱਲ ਵਾ ਵੀ ਉਹ ਵਾਧੂ ਘਾਟੂ ਆ?
ਨਹੀਂ ਤੇ ਇਹਨੇ ਦੱਸ ਦੱਸ ਕੇ ਕਰਾਉਣਾ ਕੰਮ।
ਇਹ ਮੇਰੀ ਥਾਂ ਮਲਦੀ ਆ ਨਾ ਵੀ ਮੈਂ ਸੱਸ ਵਾਂ ਖਰਿਆ। ਮੈਨੂੰ ਤਾਂ ਗੁੱਸਾ ਚੜ ਚੜ ਜਾਣ ਡਿਆ ਇਹਦੀਆਂ ਗੱਲਾਂ ਤੋਂ।
ਕੋਈ ਨਹੀਂ, ਇਹ ਆ ਵੀ ਉਹਨੂੰ ਪਿਆਰ ਨਾਲ ਸਮਝਾ। ਵੇਖ ਲੈ ਅੱਗੇ ਸਾਡੇ ਘਰ ਦੇ ਹਾਲਾਤ ਕੀ ਹੋਏ ਈ ਓ।
ਸ਼ੁਕਰ ਤੁਹਾਨੂੰ ਵੀ ਪਤਾ ਲੱਗ ਗਿਆ, ਲੱਗੀ ਸਮਝ ਤੁਹਾਨੂੰ? ਕੁਛ ਸਮਝ ਲੱਗਣ ਡਈ ਆ?
ਆਹੋ, ਪਤਾ ਲੱਗਦਾ ਹੁਣ ਮੈਨੂੰ।
ਕੀ?
ਵੀ ਉਹ ਕੀ ਹਾਲਾਤ ਹੋਏ ਸਾਡੇ ਘਰ ਦੇ। ਤੇ ਮੈਂ ਇੱਥੇ ਡਿੱਗਾ ਸੀ ਨਾ। ਇੱਥੇ।
ਹਾਂ।
ਇੱਥੇ ਡਿੱਗਾ ਸੀ।
ਚੇਤਾ ਆਉਣ ਡਿਆ ਤੁਹਾਨੂੰ ਹੁਣ?
ਆਹੋ, ਇੱਥੇ ਡਿੱਗਾ ਸੀ, ਐਂ ਕਰਨ ਡਿਆ ਸੀ ਨਾ ਉਤਾਰ ਨੂੰ, ਇੱਥੇ ਡਿੱਗ ਪਿਆ ਸੀ।
ਚੱਲ ਹੁਣ ਨਾ ਚੇਤਾ ਕਰੋ, ਮੁੜ ਮੁੜ ਪਿਛਲੀਆਂ ਗੱਲਾਂ ਨੂੰ ਚੇਤਾ ਨਾ ਕਰੋ। ਤੁਹਾਨੂੰ ਮੈਂ ਇਹੋ ਹੀ ਕਹਿੰਦੀ ਵੀ ਮਹਾਰਾਜ ਨੇ ਸਹਾਈ ਹੋਣਾ ਵਾ। ਤੁਸੀਂ ਪਾਠ ਕਰਦੇ ਸੀ ਨਾ, ਉਹਨੇ ਵੇਖ ਲਓ ਤੁਹਾਨੂੰ ਸਹੀ ਕੀਤਾ ਵਾ ਸਾਰਾ।
ਬਾਬੇ ਨੇ ਕਰਨਾ ਸਹੀ।
ਬਾਬੇ ਨੇ ਕਰਨਾ ਵਾ।
ਆਹ, ਤੇ ਬਾਬਾ ਸਾਡਾ ਘਰ ਵੀ ਸਹੀ ਕਰ ਦਿਓ।
ਉਹ ਕਰਨ ਵਾਲਾ ਸਹੀ ਮਹਾਰਾਜ ਹੀ ਕਰੂਗਾ।
ਧੀਆਂ ਨੂੰ ਵੀ ਸਮਝ ਆ ਜੇ, ਸੋਝੀ ਆ ਜੇ।
ਆਹੋ।
ਤੇ ਕਿੱਦਾਂ ਰਹਿਣਾ ਘਰ ਤੇ ਕਿੱਦਾਂ ਕੰਮ ਕਰਨਾ, ਤੇ ਆਖਣ ਦੀ ਲੋੜ ਨਾ ਪਵੇ ਕਿਸੇ ਨੂੰ।
ਹਾਏ, ਮੈਨੂੰ ਖੁਸ਼ੀ ਦੇ ਅੱਥਰੂ ਆ ਗਏ ਅੱਖਾਂ 'ਚ।
ਨਹੀਂ ਨਹੀਂ, ਬਾਬੇ ਨੇ ਠੀਕ ਕਰਤਾ, ਬਾਬੇ ਨੇ ਠੀਕ ਕਰਤਾ।
ਤੁਹਾਨੂੰ ਚੰਗਾ ਲੱਗਾ ਤੇ। ਠੀਕ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਮੈਂ ਮਨਜੋਤ ਨੂੰ ਦੱਸਦੀ ਆ, ਮਨਜੋਤ ਤੇਰਾ ਡੈਡੀ ਠੀਕ ਹੋ ਗਿਆ ਵਾ, ਹੁਣ ਨਾ ਦਿਲ ਤੇ ਲਾਇਓ ਕੋਈ ਗੱਲ, ਚੰਗਾ?
ਨਹੀਂ, ਇਹ ਮਨਪ੍ਰੀਤ ਆ ਗਈ ਆ ਨਾ?
ਆਹੋ, ਆ ਗਈ ਆ।
ਆ ਗਈ ਮਨਪ੍ਰੀਤ।
ਆਹੋ, ਸਾਰਾ ਕੁਛ ਹੀ ਵਧੀਆ ਹੋ ਗਿਆ।
ਆਖੀਂ, ਮਨਪ੍ਰੀਤ ਨੂੰ ਆਖੀਂ ਨਾ ਹੁਣ ਕੁਛ ਵੀ।
ਨਹੀਂ ਆਂਦੀ।
ਆਹ।
ਨਹੀਂ।
ਅੱਗੇ ਮਨਪ੍ਰੀਤ ਨੂੰ ਇਹਨੇ ਸੁੱਟ ਦਿੱਤਾ ਸੀ ਸੁੱਖ ਨੇ।
ਚੁੱਪ ਕਰੋ।
ਤੇ ਮਨਪ੍ਰੀਤ ਆ ਗਈ, ਆ ਗਈ ਆ ਹੁਣ, ਕੋਈ ਨਹੀਂ।
ਚੁੱਪ ਕਰੋ। ਚੁੱਪ ਕਰੋ।
ਚੁੱਪ, ਚੁੱਪ।
ਚੁੱਪ ਕਰ ਜਾਓ, ਨਾ ਗੱਲਾਂ ਕਰੋ ਪਿਛਲੀਆਂ, ਮੇਰੇ ਫੇਰ ਬੜਾ ਕੁਛ ਹੁੰਦਾ ਦਿਲ ਨੂੰ। ਚੁੱਪ ਕਰ ਜਾਓ, ਵਾਹਿਗੁਰੂ ਆਖੋ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ।
ਲੈ ਤੂੰ ਸਫਾਈ ਕਰ ਹੀ ਦਿੱਤੀ ਆ ਤੇ।
अरे सरदार जी, अभी तक तो मैंने कर भी देनी थी।
ਹਾਂ, ਤੇ ਬੜਾ ਰੌਲਾ ਪਿਆ ਸੀ ਇੱਥੇ।
छोटी बहू नहीं टिकती तो क्या करें?
ਕੀ ਹੋਇਆ ਏ?
आ गई।
ਹਾਂ।
ऐसे ऐसे उंगली दिखा रही थी। मेरे तो पहले था कि इसकी उंगली तोड़ दूं।
ਨਹੀਂ, ਲੜੀਦਾ ਨਹੀਂ ਹੁੰਦਾ।
फिर मैंने घुमाया उसे अच्छी तरीके से।
ਉਹ ਬਾਹਰ ਨਹੀਂ ਲੜੀਦਾ ਹੁੰਦਾ, ਲੜਨਾ ਅੰਦਰ ਲੜਨਾ ਹੁੰਦਾ ਏ। ਉਹ ਬਾਹਰ ਵੇਖ ਲੂ, ਫਿਰ ਕੀ ਤਮਾਸ਼ਾ ਲਾਊਗਾ।
वो तो बोल रही थी, माता जी आए थे।
हाँ।
उसे बोली कि हम किकली डाल रहे हैं।
ਨਹੀਂ, ਮਾਤਾ ਨੂੰ ਤਾਂ ਬੋਲਤਾ, ਜੇ ਬਾਹਰ ਲੋਕੀ ਵੇਖ ਲੈਂਦੇ ਫਿਰ?
तो लोगों को भी यही बोलना था कि गिल्ली डाल रहे हैं।
ਨਹੀਂ, ਜੇ ਲੜਨਾ ਹੋਣਾ ਅੰਦਰ ਲੜਿਆ ਕਰੋ, ਬਾਹਰ ਨਾ ਲੜਿਆ ਕਰੋ।
मेरा तो कोई मूड भी ना था लड़ाई का, मैं तो काम कर रही थी, वही आती है लड़ाई करने, तो मैंने फिर बोला कि पंगा मत लेना मेरे से फिर।
ਚੱਲ ਕੋਈ ਨਹੀਂ, ਇੰਨਾ ਕੁ ਚੱਲ ਹੁੰਦਾ ਜਾਂਦਾ ਵਾਧਾ ਘਾਟਾ ਤੇ ਬਹੁਤਾ ਨਹੀਂ ਲੜਨਾ ਚੰਗਾ।
उसे ये नहीं ना पता कि बिहार वाले इज्जत ना देखते फिर।
ਤੂੰ ਬਿਹਾਰਨ ਨਹੀਂ ਆ, ਤੂੰ ਪੰਜਾਬੀ ਆ।
पली पलोसी तो वहां पे ही हूँ ना।
ਚੱਲ ਖੂਨ ਤੇ ਪੰਜਾਬੀ ਆ ਨਾ।
ऐसे ही घुमाऊंगी उसे मैं फिर। चलो सरदार जी, परवरिश का भी बहुत फर्क पड़ता है।
ਚੱਲ ਉਹ ਤਾਂ ਪੜਦਾ ਵਾ, ਮੈਨੂੰ ਹਿੰਦੀ ਵੀ ਨਹੀਂ ਬੋਲਣੀ ਆਉਂਦੀ, ਮੈਨੂੰ ਵਿੱਚ ਮਿਕਸ ਕਰੀ ਜਾਂਦਾ ਵਾ।
कोई बात नहीं, या तो तुम हिंदी सीखोगे या मैं पंजाबी सीखूंगी।
ਠੀਕ, ਚੱਲ ਘਰ ਦਾ ਕੰਮ ਕਰ, ਮੈਂ ਕਰ ਦਿੰਦਾ ਇੰਨਾ ਕੁ।
चलो देख लो फिर।
ਚੱਲ ਕਰ ਦੇ।
मर्जी है तुम्हारी।
ਹੱਥ ਹੁੱਥ ਧੋ ਜਾ ਕੇ ਤੇ ਰੋਟੀ ਪਾਣੀ ਕਰ ਤੇ ਸਮਰੀਤ ਨੂੰ ਪੁੱਛ ਜਾ ਕੇ।
ओ सच, समरीत तो मैंने पढ़ने बिठाई है।
ਉਹਦਾ ਹਿੰਦੀ ਦਾ ਪੇਪਰ ਹੀ ਨਾ, ਉਹਨੂੰ ਪੜ੍ਹਾ ਸੱਚ, ਕਹਿੰਦੀ ਹਿੰਦੀ ਮੈਂ ਮੰਮਾ ਕੋਲ ਪੜ੍ਹਨੀ ਆ।
ठीक है।
ਚੱਲ ਗੱਲ ਮੰਨ ਲਈਦੀ ਹੁੰਦੀ ਆ, ਉੱਠ ਹੁਣ।
अरे सरदार जी, मुझे था कि मैं काम कर ही दूं।
ਉਹ ਮੈਂ
चलो तुम भी फ्री बैठ जाओ थोड़ा सा।
ਉਹ ਮੈਂ ਕਰ ਦਿੰਦਾ ਵਾਂ, ਮੈਂ ਕਿਹੜਾ ਵਧਣਾ ਫ੍ਰੀ ਬਹਿ ਕੇ।
अभी और ਵਧੋਗੇ?
ਤੇ ਹੋਰ।
<laughs> चलो चलो, ऐसे ही पकड़ पकड़ के ना तुम्हारे शब्द सीख जाऊंगी पंजाबी।
ਤੇ ਸਮਰੀਤ ਦੀ ਚਲੋ ਕਰ ਖਿਆਲ ਤੇ ਬਾਪੂ ਦੀ ਸੇਵਾ ਪਾਣੀ ਕਰ ਚੰਗਾ ਕੋਈ।
ठीक है।
ਚੰਗਾ। ਹੈ ਤੇ ਵਿਚਾਰੀ ਚੰਗੀ ਆ, ਪਰ ਇੱਥੇ ਹੁਣ ਟਾਈਮ ਲੱਗਣਾ ਇਹਨੂੰ ਮਾਹੌਲ ਚਾਲ ਚ ਰਹਿੰਦਿਆਂ। ਚੱਲ ਮੈਂ ਸਫਾਈ ਕਰ ਹੀ ਦੇਵਾਂ।
ਕਿੱਥੋਂ ਇਹ ਬਲਾ ਲੈ ਆਂਦੀ, ਪੱਲੇ ਪਾ ਲਈ ਆਪਣੀ। ਐਡਾ ਜ਼ੋਰ ਇਹ ਚ, ਪਤਾ ਨਹੀਂ ਕੀ ਖਾਂਦੀ। ਉਦੋਂ ਤਾਂ ਗੱਲ ਗੱਲ ਨਾ ਕਹਿੰਦੀ ਆਪਾਂ ਚਾਵਲ ਖਾਣੇ, ਚਾਵਲ ਖਾਣੇ। ਦੱਸ, ਚਾਵਲ ਖਾ ਖਾ ਇੰਨਾ ਜ਼ੋਰ ਆ ਜਾਣਾ?
ਕੀ ਹੋਇਆ? ਕੱਲੀ ਗੱਲਾਂ ਕਰੀ ਜਾਣ ਡਈ, ਬੂਥਾ ਬਣਾ ਕੇ ਬੈਠੀ ਆ।
ਆਹ ਬੂਥਾ ਬਣਾਇਆ, ਆਪ ਦੇ ਉੱਤੇ ਟੰਮਣੇ ਤੇ ਚੜ ਕੇ ਬੈਠਾ ਵਾਂ ਤੇ ਮੈਂ ਬੂਥਾ ਬਣਾਵਾਂ ਥੱਲੇ?
ਹੋਰ ਕਿੱਥੇ ਸੌਣਾ ਵਾ? ਉੱਤੇ ਹੀ ਕਮਰਾ ਸਾਡਾ।
ਤੇ ਬੰਦਾ ਥੱਲੇ ਆ ਜਾਂਦਾ ਵਾ। ਹੁਣ ਅੱਜ ਦਾ ਸਵੇਰ ਚੜੀ ਆ ਹੁਣ।
ਉਹ ਮੈਨੂੰ ਵੀ ਥੱਲੇ ਨਾ ਡਰ ਹੀ ਲੱਗਦਾ ਰਹਿੰਦਾ ਵਾ।
ਕਿਹੜੀ ਗੱਲੋਂ?
ਉਹ ਆ ਤੁਰੀ ਫਿਰਦੀ ਯਾਰ ਨੀਰੂ, ਤੇ ਮੈਨੂੰ ਤੇ ਵੇਖ ਵੇਖ ਕੇ ਲੱਗਦਾ ਈ ਉਹ ਵੀ ਜਿੱਦਾਂ ਨੇ ਭੂਤ ਹੁੰਦੀ, ਮੇਰੇ ਵੱਲ ਬੜੀਆਂ ਅੱਖਾਂ ਕੱਢਦੀ ਓ।
ਜਾ ਵੇ ਚੁੱਪ ਕਰ, ਫਿੱਟੇ ਮੂੰਹ, ਭੂਤਾਂ ਦਾ ਹੀ ਨਾਂ ਲੈਂਦਾ ਰਿਹਾ ਕਰ। ਤੈਨੂੰ ਤਾਂ ਮੈਂ ਇੱਥੇ ਰੱਖਿਆ ਵੀ ਬਾਹਰ ਨਹੀਂ ਜਾਣ ਦੇਣਾ, ਚੱਲ ਮੈਨੂੰ ਹੌਸਲਾ ਵਾ, ਤੂੰ ਤਾਂ ਮੈਨੂੰ ਹੋਰ ਡਰਾਉਂਦੇ ਆ ਭੂਤ ਕਹਿ ਕਹਿ ਕੇ।
ਮੈਨੂੰ ਤੇ ਸੱਚੀਓ ਕੀ ਕਹਿੰਦੇ ਹੁੰਦੇ ਆ, ਉਹ ਡਰੈਕੂਲਾ ਵਰਗੀ ਲੱਗਦੀ ਓਏ।
ਚੁੱਪ ਕਰ ਜਾ, ਏਦਾਂ ਨਾ ਬੋਲ। ਅੱਗੇ ਬਾਹਰ ਮੇਰੇ ਨਾਲ ਹੱਥੋਂ ਪਾਈ ਹੋ ਗਈ ਕਿਤੇ, ਇੱਥੋਂ ਫੜ ਕੇ ਸਾਬੀ ਇਹਨੇ ਮੈਨੂੰ ਘੁਮਾਇਆ।
ਕਿਉਂ, ਕਿਹੜੀ ਗੱਲੋਂ?
ਇੰਨਾ ਜ਼ੋਰ ਇਹ 'ਚ।
ਪਤਾ ਨਹੀਂ ਉਹ ਬਾਬਾ।
ਨਵੀਂ ਨਵੀਂ ਆਈ ਆ, ਦੱਸ ਇਹ ਹੱਥੋਂ ਪਾਈ ਹੋਣ ਆਈ ਇੱਥੇ?
ਅਜੇ ਅੰਤਰੇ 20 ਦਿਨ ਹੋਏ ਓ ਵਿਆਹ ਨੂੰ।
ਤੂੰ ਵੀਰ ਨੂੰ ਨਹੀਂ ਦੱਸਿਆ?
ਮੈਂ ਉਹਨੇ ਮੰਨਣਾ ਵਾ ਮੇਰਾ? ਉਹਨੇ ਸਾਰੇ ਮੇਰੇ ਚ ਕਸੂਰ ਕੱਢਣੇ, ਮਾਤਾ ਚਲ ਗਈ, ਮਾਤਾ ਮੇਰੇ ਚ ਕਸੂਰ ਕੱਢ ਆਈ। ਹਾਏ ਮੇਰੇ ਤੇ ਨਾ ਸਾਹ
ਜਾਂ ਕਿਤੇ ਮੈਂ ਵੇਖਣ ਚੱਲ ਜਾਣਾ ਨਾ, ਜੇ ਪਹਿਲਾਂ ਮੈਨੂੰ ਮੇਰੀ ਕਿਤੇ ਸਲਾਹ ਲੈਂਦੇ, ਮੈਂ ਨਹੀਂ ਸੀ ਵਿਆਹ ਹੋਣ ਦੇਣਾ।
ਹਾਂ।
ਹਾਂ, ਡਰ ਲੱਗਦਾ ਵੇਖ ਵੇਖ ਕੇ, ਪਤਾ ਨਹੀਂ
ਸਲਾਹ ਤੇ ਮੇਰੀ ਵੀ ਨਾ ਹੁੰਦੀ ਸੀ, ਮੈਂ ਤੇ ਕੰਮ ਦੇ ਲਾਲਚ ਨੂੰ ਪੈ ਗਈ ਵੀ ਚੱਲ ਕੰਮ ਵਾਲੀ ਬਣਾ ਛੱਡੂੰਗੀ, ਇਹਦੇ ਕੋਲ ਕੰਮ ਕਰਾਈ ਜਾਊ। ਹੁਣ ਵੀ ਮੈਂ ਚਾਹ ਹੀ ਕਹਿਣ ਗਈ ਸੀ ਵੀ ਚਾਹ ਬਣਾ, ਤੇ ਕਿਤੇ ਮੈਨੂੰ ਘੁੱਟ ਚਾਹ ਦਾ ਨਹੀਂ ਬਣਾ ਕੇ ਦੇਣ ਡਏ।
ਤੈਨੂੰ ਕੰਮ ਡਬਲ ਕਰਨਾ ਪੈਣਾ, ਉਹਨੇ ਨਹੀਂ ਕਰਨਾ ਕੁਰਨਾ, ਤੈਨੂੰ ਕਰਨਾ ਪੈਣਾ ਵਾ।
ਮੈਨੂੰ ਵੀ ਇਦਾਂ ਹੀ ਲੱਗਣ ਡਿਆ ਵੀ ਉਹਨਾਂ ਨੇ ਕਰਦਾ ਨਾ ਸਾਬੀ ਰਸੋਈ 'ਚ ਸਫਾਈ, ਨਾ ਉਹਨੇ ਕਿਤੇ ਅੰਦਰ ਚਾਦਰਾਂ ਵਿਛਾਈਆਂ, ਨਾ ਉਹਨੇ ਕੋਈ ਆ ਬਾਹਰ ਹੀ ਉਹ ਕਿਆਰੀ ਤੇ ਘਾਹ ਜਿਹਾ ਪੁੱਟੀ ਜਾਂਦੀ ਬਸ ਬੈਠੀ ਉੱਥੇ, ਸਾਰੇ ਦੇ ਨਜ਼ਰਾਂ ਦੇ ਸਾਹਮਣੇ ਆਊਗੀ ਨਾ ਤਾਂ ਉੱਥੇ ਬੈਠੀ ਬਾਹਰ ਬੜੀ ਗੇਟੋਂ ਬਾਹਰ ਨਹੀਂ ਜਿਹੜੇ ਬਾਹਰ ਲੱਗੇ ਆ ਉੱਥੇ ਡਈ ਆ।
ਪਾਰਕ 'ਚ ਹੀ ਰਹਿੰਦੀ ਨਾ ਇਹ ਵੀ।
ਵੇਖ ਲਾ ਜਦੋਂ ਤੂੰ ਆਹ ਗੱਲ ਕੀਤੀ ਪਾਰਕ 'ਚ ਰਹਿੰਦੀ ਨਾ ਵੀ, ਫੇਰ ਮੇਰਾ ਮਨਪ੍ਰੀਤ ਵੱਲ ਧਿਆਨ ਚੱਲ ਗਿਆ, ਉਹਦੇ ਵਾਂਗੂ ਫੁੱਲ ਬੂਟਿਆਂ 'ਚ ਹੀ ਵੜੀ ਰਹਿੰਦੀ ਏ।
ਮੈਨੂੰ ਤੇ ਨਾ ਇਹਦੇ ਵੱਲ ਵੇਖ ਵੇਖ ਕੇ ਨਾ ਬਹੁਤਾ ਹੀ ਜ਼ਿਆਦਾ ਹੀ ਖੌਫ ਆਉਂਦਾ ਈ ਓ।
ਉਹ ਜਾਓ, ਜਦੋਂ ਉਹਨੂੰ ਮੇਰੇ ਦਿਲ 'ਚੋਂ ਗੱਲ ਨਿਕਲਣ ਲੱਗਦੀ ਉਦੋਂ ਤੁਸੀਂ ਆਣ ਕੇ ਹੋਰ ਮੇਰੇ ਪਾ ਦਿੰਦੇ ਖੌਫ। ਤੇ ਜ਼ੋਰ ਵਾਲੀ ਬੜੀ ਉਹ ਸਾਬੀ, ਮੇਰੇ ਤੇ ਕੰਨਾਂ ਨੂੰ ਹੱਥ ਲਵਾ ਦੇ। ਮੈਂ ਤੇ ਆਖਿਆ ਤੇ ਰੋਬ ਪਾ ਕੇ ਰੱਖੂੰਗੀ ਇਹਨੂੰ, ਕਹੂੰਗੀ ਮੈਨੂੰ ਜੀ ਜੀ ਕਰ, ਸਾਰੇ ਇੱਥੇ ਹੁਕਮ ਚਲਾਉਂਗੀ। ਮੈਨੂੰ ਲੱਗਦਾ ਮੇਰੀ ਦਾਲ ਨਹੀਂ ਗਲਣੀ ਇੱਧਰ। ਮਨਪ੍ਰੀਤ ਜਿਹੜੀਆਂ ਮੇਰੀਆਂ ਗੱਲਾਂ ਸਹਿ ਲੈਂਦੀ। ਯਾਰ ਫੇਰ ਵੀ- ਉਹਨੂੰ ਤਾਂ ਫਿਰ ਵੀ ਮੈਂ ਭੈਣਾਂ ਵਾਂਗੂ ਸਮਝ ਕੇ ਹੁਕਮ ਚਲਾ ਲੈਂਦੀ, ਉਹ ਤਾਂ ਸਹਿ ਲੈਂਦੀ ਸੀ।
ਤੂੰ ਹੁਕਮ ਚਲਾਉਣੇ? ਤੂੰ ਹੁਕਮ ਮੰਨਣੇ ਉਹਦੇ, ਵੇਖੀ ਹੁਣ।
ਜਾ ਗਾ ਫੇਰ ਉਸ ਤੋਂ ਦੂਜੇ ਪਾਸੇ ਡਰਾਈ ਜਾਨਾ ਮੈਨੂੰ। ਜਾ ਬਾਬਾ, ਉੱਤੇ ਚੱਲ ਜਾ, ਕੋਠੇ ਤੇ ਜਾ।
ਮੈਂ ਬਹਿਣਾ ਹਲੇ 10 ਮਿੰਟ, ਸਵੇਰ ਦਾ ਉੱਤੇ ਹੀ ਆ। ਹਾਂ।
ਹਾਏ ਉਹ ਤਾਂ ਮੈਨੂੰ ਚੇਤਾ ਨਹੀਂ ਉਹ ਭੁੱਲਣ ਡਿਆ। ਮਨਪ੍ਰੀਤ ਕਿੱਥੋਂ ਮਰ ਗਈ, ਉਹ ਤੇ ਭੋਲੀ ਭਾਲੀ ਰਹੀ ਜਾਂਦੀ ਏ ਤੇ ਡੈਣ ਹੀ ਆ ਕੀ ਸਾਡੇ ਘਰ।
ਸਮਰੀਤ ਨੂੰ ਨਾ ਬਹੁਤਾ ਇਹਦੇ ਲਾਗੇ ਜਾਣ ਦਿਆ ਕਰੀ।
ਸਮਰੀਤ ਤੇ ਰਹਿੰਦੀ ਹੀ ਉਹਦੇ ਲਾਗੇ ਆ।
ਮੈਂ ਤਾਂ ਹੀ ਕਹਿੰਦੇ ਨਾ ਹਟਾ ਬਹੁਤਾ ਨਾ ਇਹਦੇ।
ਸਮਰੀਤ ਦੇ ਕਰਕੇ ਤੇ ਉਹ ਆਈ, ਜੇ ਸਮਰੀਤ ਦਾ ਨਾਂ ਇਹਦੇ ਨਾਲ ਪਿਆਰ ਪੈਂਦਾ ਤਾਂ ਕਦੀ ਵੀ ਨਹੀਂ ਸਾਡੇ ਘਰ ਵੜਨੀ ਇੱਥੇ।
ਕੀ ਬੰਦਾ ਕਵੇ ਦੱਸ ਹੁਣ ਸਮਰੀਤ ਨੂੰ, ਨਿਆਣੀ ਆ ਉਹ।
ਉਹੀ ਤੇ ਮਾਂ ਮਾਂ ਕਹਿੰਦੀ, ਪਹਿਲਾਂ ਮਾਸੀ ਸੀ ਤੇ ਹੁਣ ਮਾਂ ਬਣਾ ਲਈ ਇਹਨੇ। ਨਾ ਮੈਂ ਪਾਣੀ ਪੀਵਾਂ, ਮੇਰਾ ਤਾਂ ਸੰਗ ਸੁੱਕਣ ਡਿਆ ਅੰਦਰ।
ਮੈਨੂੰ ਵੀ ਦੇਈ ਘੁੱਟ।
ਆਪ ਉੱਤੇ ਚੜਿਆ ਰਹਿੰਦੇ ਕੋਠੇ ਤੇ, ਮੇਰੀ ਜਾਨ ਨਿਕਲਣ ਡਈ। ਮੇਰੀ ਪਤਾ ਕਿੰਨੀ ਬਾਂਹ ਪੀੜ ਕਰਨ ਡਈ। ਮੈਂ ਨਾ ਤੁਹਾਨੂੰ ਪਾਣੀ ਫੜਾਉਂਦੀ ਆ, ਉਹ ਤੇਲ ਪਿਆ, ਬਾਅਦ ਚ ਮੇਰੀ ਬਾਂਹ ਤੇ ਮਲ ਕੇ ਦੋ ਤੇਲ।
ਜਾਂ ਪਾਣੀ ਲਿਆ ਫਿਰ, ਫੜ ਲਾ ਤੇਲ ਲਿਆ ਮਲਦਾ।
ਆਹ ਤੇਲ ਪਿਆ, ਮੈਂ ਫੜਾਉਂਦੀ, ਪਹਿਲਾਂ ਪਾਣੀ ਲੈ ਕੇ ਆਵਾਂ।
अच्छा, चलती हूँ फिर। बाबूजी को देना। चलो मैं हाथ धो लूँ फिर।
ਲੈ, ਪੀਣਾ ਭਾਪੇ ਨੇ ਸੀ ਤੇ ਪੀ ਮੈਂ ਲਿਆ ਸੀ। ਚੱਲ ਕੋਈ ਗੱਲ ਨਹੀਂ, ਰਾਤ ਨੂੰ ਬਾਪੂ ਨੂੰ ਪਿਆਲ ਦਾਂਗੇ।